ਲਓ ਜੀ, ਇੱਕ ਨਵੀਂ ਨਵਾਂ ਮੋੜ ਆ ਗਿਆ ਇਸ ਫਿਲਮ ਦੇ ਵਿੱਚ। ਦਾਦੇ ਦਾ ਸਾਲਾ, ਭਾਪੇ ਦਾ ਮਾਮਾ, ਮੈਂ ਵੀ ਮਾਮਾ ਹੀ ਆ ਨਾ, ਤੇ ਮੈਂ ਵੀ ਉੱਥੇ ਰਹਿਣਾ। ਤੇ ਅੱਗੇ ਤੇ ਗੰਡੀ ਵਿੰਡ ਜਿਹੜੀਆਂ ਅੰਗਲੀਆਂ ਸੰਗਲੀਆਂ ਭੇਜਾ ਕੱਢੀ ਫਿਰਦਾ ਤੇ ਉਹ ਨਿਕਲ ਆਈਆਂ ਸੁੱਚਾ ਵਿਰਕ ਤੇ ਆਪਣਾ ਗੰਡੀ ਵਿੰਡੀਆ ਮਾਮਾ, ਤੇ ਮੈਂ ਉੱਥੇ ਛੋਟਾ ਹੁੰਦਾ ਰੇ ਰਿਹਾ ਵਾਂ। ਮੈਂ ਤੇ ਵੀਰ ਉੱਥੇ ਕਬੂਤਰ ਹੁੰਦੇ ਸੀ, ਆਪਣੇ ਮਾਮੇ ਨੇ ਰੱਖੇ ਘੋੜੀਆਂ ਤੇ ਕਬੂਤਰ ਹੁੰਦੇ ਸੀ ਉਹਦੇ ਕੋਲ, ਕੁੱਤੇ, ਘੋੜੀਆਂ, ਕਬੂਤਰ। ਸੁੱਚਾ ਵਰ- ਵਿਰਕ, ਸੁੱਚਾ ਗੰਡੀ ਵਿੰਡੀਆ, ਆ ਪੁੱਛ ਲੋ ਲਾਗੇ ਬੰਨੇ ਆ ਝਬਾਲ ਏਰੀਏ ਦੇ ਪਿੰਡਾਂ ਨੂੰ ਸਾਰਿਆਂ ਨੂੰ, ਪੁਰਾਣਿਆਂ ਨੂੰ ਪਤਾ ਜੇ ਕੌਣ ਸੀ ਉਹ। ਉਹ ਸੁੱਚਾ ਸੂਰਮਾ ਵੀ ਉਹਦੇ ਸਾਹਮਣੇ ਸੂਰਮਾ ਨਹੀਂ ਹੈਗਾ ਮੇਰੇ ਹਿਸਾਬ ਨਾਲ। ਤੇ ਮਿਰਜ਼ਾ ਤੇ ਮਿਰਜ਼ਾ ਉਹ ਵੀ ਦੱਸਦੇ ਨੇ ਲੋ ਜੇ ਬਣਿਆ। ਉਹ ਭਰਾਵਾ, ਕਿਹਦੀ ਐਂਟਰੀ ਆਪਣੀ ਫਿਲਮ 'ਚ ਹੈਗੀ ਆ? ਇਹਦਾ ਰੋਲ ਕਿੱਥੋਂ ਕਰ ਸਕਦਾ ਕੋਈ ਬੰਦੇ? ਮੈਂ ਅੱਗੇ ਨਾ ਦਾਦੇ ਵਰਗਾ ਨਹੀਂ ਕੋਈ ਲੱਭ ਸਕਦਾ ਸਾਡੇ ਵਰਗਾ ਐਡਾ ਘੈਂਟ ਬਾਪੂ ਤੇ ਸੁੱਚਾ ਤੇ ਉਹ ਭਰਾਵਾ ਸਲਾਮ ਹੀ ਬੰਦੇ ਨੂੰ ਓਏ। ਪਤਾ ਹੀ ਨਹੀਂ ਕਿੰਨਾ ਕੁ ਲੰਮਾ ਤੇ ਸਾਢੇ ਛੇ ਫੁੱਟ ਤੋਂ ਵੀ ਤਾਂ ਦੀਆਂ ਗੱਲਾਂ ਹੀ ਤੇ ਲਾਲ ਲੱਬੜ ਬੱਬੜ ਪੂਰੀ ਆ, ਕਮਾਲ ਸੀ ਹੋਈ ਪਈ। ਮੈਂ ਕਬੂਤਰ ਡਾਤੇ ਤਾਂ ਚੜ ਗਿਆ ਨਿੱਕਾ ਹੁੰਦਾ, ਸਾਰੇ ਕਬੂਤਰ ਆਇਆ, ਉਹ ਭੱਜਾ ਆਇਆ ਬਾਹਰੋਂ ਪੱਠਿਆਂ ਤੋਂ, ਓਏ ਓਏ ਮੁੰਡਿਆ ਦਾਤਰੀ, ਉਹ ਪੁੱਤਰਾ ਤੂੰ ਉਹ ਮੁੰਡਿਆ ਓਏ ਕਬੂਤਰ ਡਾਦੇ ਹੀ, ਸਾਰੇ ਕਬੂਤਰ ਡਾਦੇ ਹੀ। ਨਾਲੇ ਮੈਨੂੰ ਉਹ ਗੁੱਸ- ਗੁੱਸ- ਲਾਲੋ ਲਾਲ ਤੇ ਹੋਇਆ ਪਿਆ, ਲਾਲ ਤੇ ਵੈਸੇ ਹੀ ਹੁੰਦਾ, ਭਖਿਆ ਪਿਆ ਹੁੰਦਾ ਸੀ ਉਹਦੇ ਲਾਲੀਆਂ ਦੇ ਚਿਹਰੇ ਤੇ ਹੀ ਬੜੀਆਂ ਜ਼ਿਆਦਾ ਦਗਦਾ ਕਰਦਾ ਸੀ ਚਿਹਰਾ ਲਹੂ ਐ ਯਾਰ। ਕਾਹਨੂੰ ਗੱਲਾਂ ਯਾਰ, ਉਹ ਰੂਹ ਬੰਦੇ ਦੀ ਮੈਂ ਤੁਹਾਨੂੰ ਦੱਸਾਂ, ਕਿਤੇ ਉਹਦੀ ਕਿਤੇ ਫੋਟੋ ਫਾਟੋ ਪਤਾ ਨਹੀਂ ਮੁੰਡਿਆਂ ਨੇ ਗਾਂਹ ਪੁੱਤ ਪੋਤਰਿਆਂ ਨੇ ਸਾਂਭੀਆਂ ਕਿ ਨਹੀਂ ਸਾਂਭੀਆਂ, ਉਹ ਤੇ ਕਿਹੜਾ ਹੁਣ ਵੇਖਣਾ ਪੈਣਾ ਤੇ ਆਪਾਂ ਨੂੰ ਉਹਦਾ ਇਤਿਹਾਸ ਖੋਲਣਾ ਪੈਣਾ। ਤੇ ਉਹ ਭਰਾਵਾ ਚਲੋ ਕਬੂਤਰ ਕਬਾਤਰ ਤੇ ਉਹਦੇ ਮੈਂ ਭਾਲੇ ਤੇ ਉਹਦੀਆਂ ਹੁਣ ਮੈਂ ਤੁਹਾਨੂੰ ਕਬੂਤਰ ਦੀ ਇੱਕ ਨਿੱਕੀ ਜਿਹੀ ਸਟੋਰੀ ਦੱਸ ਦਿੰਦਾ, ਤੁਸੀਂ ਆਪੇ ਹਿਸਾਬ ਲਾ ਲਿਓ ਵੀ ਕਿਹੋ ਜਿਹਾ ਬੰਦਾ ਹੋਊਗਾ। ਹੁਣ ਬਾਕੀ ਕਿਉਂਕਿ ਜਦੋਂ ਹੁਣ ਕੀ ਆ ਮੁੜ ਕੇ ਤੁਹਾਡੇ ਉਹ ਦੰਦੀਆਂ ਹੀ ਕੱਢਣੀਆਂ, ਖੱਚਾਂ ਵਾਂਗੂ ਖਚਰੇ ਜਿਹੇ ਹੱਸ ਗਏ, ਅੱਛਾ ਤੁਹਾਡੇ ਹੀ ਆ ਵੱਡੇ, ਹਾਂ ਹੈਗੇ ਆ, ਹੈਗੇ ਹੀ ਆ, ਦੱਸੀ ਇਹਦੇ ਬਰਾਬਰ ਕੋਈ ਗੱਲ ਕਰ, ਗੱਲ ਇਹਦੇ ਬਰਾਬਰ। ਸਰਦਾਰ ਜੀ ਪਿੰਡ ਆਇਆ ਘੋੜੀ ਤੇ ਆਪਣੀ ਭੈਣ ਨੂੰ ਮਿਲਣ, ਦਾਦੀ ਮੇਰੀ ਨੂੰ, ਤੇ ਸ਼- ਕੋਠੇ ਤੇ ਡੱਠੇ ਮੰਜੇ, ਕੋਠੇ ਤੇ ਡੱਟਦੇ ਹੁੰਦੇ ਸੀ ਸਾਰੇ, ਸਾਡੀਆਂ ਲਾਈਨਾਂ ਲੱਗੀਆਂ ਹੁੰਦੀਆਂ ਸੀ ਮੰਜਿਆਂ ਦੀਆਂ ਕੋਠੇ ਤੇ।
ਤੇ ਪਹਿਲਾਂ ਤਾਂ ਉਹਨੂੰ ਚਾਹੀਦਾ ਹੀ ਸੱਤ ਅੱਠ ਅੱਠ ਨੌ ਫੁੱਟ ਦਾ ਤੇ ਮੰਜਾ ਚਾਹੀਦਾ ਨਾ, ਲੰਮਾ ਵੱਡਾ ਹਰਾ ਕੁੜੀ ਚਾਹੀਦਾ ਉਹਨੂੰ। ਉਹਦੀਆਂ ਲੱਤਾਂ ਲੁੱਤਾਂ ਕਿੱਥੋਂ ਆਉਂਦੀਆਂ ਸੀ ਪੂਰੀਆਂ। ਤੇ ਉਹਨੂੰ ਉਹ ਪਿਆ ਤੇ ਕਿਤੇ ਸ਼ਾਮੀ ਉੱਥੇ ਕਿਤੇ ਬੈਠਾ ਵੇਂਹਦਾ ਰਿਹਾ ਪਿੰਡ ਵਾਲੇ ਬੰਨੇ ਨੂੰ ਵੀ ਇਹ ਕਿੱਡਾ ਕੀ ਪਿੰਡ ਆ, ਕਿੱਥੇ ਕੀ ਹਿਸਾਬ ਕਿਤਾਬ ਆ, ਸਾਡੀ ਭੈਣ ਵਿਆਹੀ ਇੱਥੇ। ਤੇ ਹੁਣ ਉਹ ਸ਼ਿਕਾਰੀ ਬੰਦਾ, ਸ਼ਿਕਾਰੀ ਬੰਦਾ ਜਿਹੜਾ ਹੁੰਦਾ ਵਾ ਤੁਹਾਨੂੰ ਪਤਾ ਹੀ ਸ਼ਿਕਾਰ, ਉਹ ਤੇ ਸ਼ਿਕਾਰ ਲੱਭਦਾ ਚੌਵੀ ਘੰਟੇ ਸ਼ਿਕਾਰੀ ਬੰਦਾ, ਤੇ ਸ਼ਿਕਾਰ ਖੇਡਦਾ ਸੀ ਉਹਨਾਂ ਨੇ। ਘੋੜੀਆਂ, ਕੁੱਤੇ, ਕਬੂਤਰ, ਬਿੱਲੇ ਬੁੱਲੇ ਮਾਰ ਕੇ ਖਾਣੇ ਕੁੜੀਆ, ਬੜਾ ਕੰਮ ਸੀ ਉਹ ਵੀ। ਮੈਂ ਸਾਰੇ ਕੰਮ ਪਤੰਤਰਿਆਂ ਨਾਲ ਉਹਨਾਂ ਦੇ, ਮੈਂ ਵੀ ਨਾਲ ਭੱਜਾ ਭੁੱਜਾ ਫਿਰਦਾ ਨਾ ਵਿੱਚੇ ਹੀ ਉਂਗਲ ਫੜ ਕੇ। ਹੂੰ ਉਹ ਰਾਤ ਕੀ ਹੋਇਆ ਜੇ ਸਾਡੇ ਪਿੰਡ ਕਲਸੀਆਂ ਵੀ ਉਹਦੀ ਨਿਗਾਹ ਚਲ ਗਈ, ਉਹ ਸਾਹਮਣੇ ਸਾਡੇ ਘਰ ਦੇ ਆ ਖੁੱਡਾ ਕਬੂਤਰਾਂ ਦਾ, ਸਭ ਤੋਂ ਵੱਡਾ ਪਿੰਡ ਦਾ ਖੁੱਡਾ ਤੇ ਸਭ ਤੋਂ ਪੁਰਾਣਾ ਖੁੱਡਾ ਕਬੂਤਰਾਂ ਦਾ ਮਸ਼ਹੂਰ ਆ। ਆ ਗੇਲੇ ਹੋਣੀ ਹੁਣ ਆਪਣੇ ਛੋਟੇ ਵੀਰ ਆਪਣੇ ਇਹ ਕੰਮ ਕਰਦੇ ਆ। ਇਹਨਾਂ ਦਾ ਦਿਲਬਾਗ ਸਿੰਘ ਬਾਗਾ ਚਾਚਾ ਵੀ ਆਪਣਾ ਇਹੋ ਕੰਮ ਕਰਦਾ ਰਿਹਾ ਤੇ ਦਾਦੇ ਦਾ ਹੀ ਜ਼ਿਆਦਾ ਸਭ ਤੋਂ ਖਿਡਾਰੀ ਇਹਨਾਂ ਦਾ ਦਾਦਾ ਸੀ ਕਬੂਤਰਾਂ ਵਾਲਾ। ਹੁਣ ਉਹ ਕਬੂਤਰਬਾਜ਼ ਨੂੰ ਤੇ ਕਬੂਤਰਬਾਜ਼ ਨੇ ਮਸਲਾ ਸੀ, ਉਹਨੂੰ ਤੇ ਉਧਰ ਧਿਆਨ ਸੀ, ਉਹਨੂੰ ਉਹਨੇ ਬਾਕੀ ਕੀ ਲੈਣੀਆਂ ਗੱਲਾਂ ਬਾਤਾਂ ਜਵਾਬ ਸਾਗ ਮੂਲੀਆਂ 'ਚ ਉਹਨੇ ਕੀ ਲੈਣਾ ਸੀ ਖਾ ਕੇ, ਉਹ ਜੋ ਖਾ ਲਿਆ ਠੀਕ ਹੈ, ਉਹਦਾ ਧਿਆਨ ਸ਼ਿਕਾਰ ਵੱਲ ਹੀ। ਉਹ ਰਾਤ ਉਹਨੂੰ ਕਿਤੇ ਨੀਂਦ ਨਾ ਆਵੇ ਵੀ ਉਹਨੇ ਕਬੂਤਰ ਵੇਖ ਲਏ ਵੀ ਕਲਸੀ ਦੇ ਕਬੂਤਰ ਹੀ ਬੜੇ ਸੋਹਣੇ ਆ। ਉਹ ਜਿਹੜਾ ਬਾਪੂ ਨੇ ਤੇ ਕਬੂਤਰ ਹੀ ਬੜੇ ਵਧੀਆ ਰੱਖੇ ਆ ਤੇ ਕਿੰਨੇ ਸੋਹਣੇ ਕਬੂਤਰ। ਹੁਣ ਤੁਸੀਂ ਅੰਦਾਜ਼ਾ ਲਾਓ, ਡੇਢ ਦੋ ਸੌ ਕਬੂਤਰ ਦੇ ਵਿੱਚੋਂ ਤੁਹਾਨੂੰ ਕੋਈ ਕਵੇ ਵੀ ਵਧੀਆ ਜੋੜੀ ਫੜੋ, ਕਿਹੜੀ ਫੜਨੀ ਜੀ? ਮੈਂ ਦਿਨ ਦੀ ਗੱਲ ਕਰਨ ਡਿਆ ਤੁਹਾਨੂੰ, ਦਿਨੇ ਨਹੀਂ ਲੱਭਣੀ ਤੁਹਾਨੂੰ ਚੰਗੀ ਜੋੜੀ ਛੇਤੀ ਕਿਤੇ। ਉਹ ਰਾਤ ਭਰਾਵਾ, ਰਾਤ ਕਿੱਡੇ ਵੱਡੇ ਕੋਠੇ ਤੇ ਚਾਰ ਤਿੰਨ ਚਾਰ ਘਰ ਟੱਪ ਕੇ ਰਾਤ ਕੋਠਿਓ ਕੋਠੀ ਆਪ ਫਿਲਮਾਂ 'ਚ ਹੁਣ ਮਾਰਦੇ ਨਾ ਛਾਲਾਂ ਛੂਲਾਂ, ਉਹਨੇ ਪੁਰਾਣੀਆਂ ਹੀ ਮਾਰੀਆਂ ਜੀ। ਕੋਠੇ ਟੱਪ ਕੇ ਖੁੱਡੇ ਦੇ ਵਿੱਚ ਵੜ ਕੇ ਰਾਤ ਹਨੇਰੇ 'ਚ ਇੱਕ ਕਬੂਤਰ ਤੇ ਇੱਕ ਕਬੂਤਰੀ ਦੋ ਕੱਢ ਕੇ ਲਿਆਂਦੇ ਤੇ ਤੜਕੇ ਮਾਰੀ ਘੋੜੀ ਨੂੰ ਅੱਡੀ ਤੇ ਉਹ ਗਿਆ ਈ। ਤੇ ਇਹਨਾਂ ਆਪਣੇ ਗੇਲੇ ਹੋਣਾ ਦਾ ਦਾਦਾ ਉਹ ਵਿਚਾਰਾ ਸਵੇਰੇ ਉੱਠਿਆ ਜਦੋਂ ਉਹਨੇ ਕਬੂਤਰਾਂ ਨੂੰ ਦਾਣਾ ਦੂਣਾ ਪਾਉਣਾ ਤੇ ਉਹਨੇ ਜਦੋਂ ਵੇਖਿਆ ਵੀ ਮੇਰੀ ਉਹ ਜੋੜੀ ਨਹੀਂ ਹੈਗੀ। ਹੁਣ ਇਹ ਪੱਕੀ ਗੱਲ ਤੇ ਸੱਚੀ ਗੱਲ ਆ, ਪੁੱਛ ਲਓ ਭਾਵੇਂ। ਉਹ ਸਵੇਰੇ ਬਾਪੂ ਛੱਤ ਤੇ ਰੋਂਦਾ ਸੀ ਉੱਚੀ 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 ਆਵਾਜ਼ਾਂ ਮਾਰਦਾ ਸੀ, ਉਹ ਮੇਰਾ ਧੀ ਤੇ ਮੇਰਾ ਪੋਤੀ ਕੋਈ ਲੈ ਗਿਆ। ਲੈ ਹੋਰ ਦੱਸੋ, ਤੇ ਆਹ ਜਿਹੜਾ ਗ- ਗ- ਮਾਰ ਕੇ ਘੋੜੀ ਨੂੰ ਗ- ਅੱਡੀ ਤੇ ਗਾਂਹ ਗਿਆ, ਕਬੂਤਰ ਖੂਤੀ ਲੈ ਕੇ, ਤੇ ਬਾਪੂ ਰੋਵੇ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਇੰਨੇ ਕਬੂਤਰਾਂ ਦੇ ਵਿੱਚੋਂ ਸਾਨੂੰ ਤੇ ਦਿਨੇ ਨਹੀਂ ਪਤਾ ਲੱਗਦਾ ਕਿਹੜਾ ਚੰਗਾ ਕਿਹੜਾ ਮਾੜਾ ਸੀ, ਤੇ ਸੋਹਣਾ ਵੇਖ ਲੈਂਦੇ ਸੀ। ਆਹ ਚਿੱਟੀ ਕਬੂਤਰੀ, ਆਹ ਤਿੱਤਰ ਕਬੂਤਰਾ ਹੀ, ਆਹ ਪਿਤਮਿਤਰਾ ਹੀ ਤੇ ਆਹ ਫਲਾਣਾ ਹੀ ਤੇ ਆਹ ਢੀਂਗੜਾ। ਸਾਨੂੰ ਤੇ ਇੰਨਾ ਹੀ ਸੋਹਣੇ ਨਾਲ ਮੁੱਲ ਹੁੰਦਾ, ਪਰ ਉਹਨੂੰ ਪਤਾ ਵੀ ਇਹ ਨਸਲ ਕਿਹੜੀ ਹੈ। ਨਸਲ ਨਸਲਾਂ ਵਾਲੇ ਬੰਦੇ ਨਸਲਾਂ ਹੀ ਲੱਭਣਗੇ। ਲੱਗ ਗਿਆ ਸੁੱਚੇ ਵਿਰਕ ਦਾ ਪਤਾ। ਉਸ ਤਰ੍ਹਾਂ ਤੇ ਪਿੰਡ 'ਚੋਂ ਹਰ ਬੰਦੇ ਨੂੰ ਤੁਹਾਨੂੰ ਪਤਾ, ਭਾਵੇਂ ਜਿੱਡਾ ਮਰਜ਼ੀ ਕੋਈ ਹੋਵੇ ਤੇ ਆਖੀ ਨਾ ਹੁੰਦਾ, ਪਰ ਬਰਾਬਰੀ। ਉਹਨੇ ਆ ਬਦਨਾਮੀ ਨਾ ਕਰੋ, ਬਰਾਬਰੀ ਕਰੋ। ਸਮਝ ਲੱਗ ਗਈ? ਇਹੀ ਸੁੱਚਾ ਵਿਰਕ ਗੰਡੀ ਵਿੰਡੀਆ। ਇੱਕ ਹੋਰ ਸੁਣਾ ਦਈਏ ਉਹਦੀ ਨਾਲ ਲੱਗਣੀ ਜੇ ਨਹੀਂ ਇਹ ਯਕੀਨ ਜਿਹਾ ਚੰਗੀ ਤਰ੍ਹਾਂ ਤੇ ਕਿ ਉਹ ਨਹੀਂ ਐਵੇਂ ਜੀ ਇਸ ਤਰ੍ਹਾਂ ਜੀ ਬੜੇ ਬੰਦੇ ਹੀ ਉਹ ਐ ਆ, ਉਹ ਝੂਠ ਝਾੜ ਜੇ ਮੈਂ ਉਹ ਚੌਲਾਂ ਵਾਲਾ ਕੰਮ ਨੂੰ ਨਹੀਂ ਆਉਂਦਾ ਇਹ ਗੱਲਾਂ। ਆਈਆਂ ਨੇ ਵੀ ਜਾਂ ਵਿਖਾਓ ਬਰਾਬਰ ਗੱਲ ਕਰਕੇ ਉਹ ਵੀ ਆ ਸੁੱਚੇ ਨੂੰ ਇੰਨੇ ਐ ਬੰਦੇ ਨੇ ਐ ਕਰਤਾ ਸੀ, ਉਹ ਭੱਜ ਗਿਆ ਸੀ, ਸਾਡੇ ਮੈਦਾਨ ਛੱਡ ਗਿਆ ਸੀ, ਬੜਾ ਕੁੱਟਿਆ ਜੇ ਉਹ, ਜਾਂ ਕੁੱਟ ਖਾ ਵੀ ਲੈ ਖਾਂਦੇ ਬੰਦੇ ਹੀ ਖਾਂਦੇ ਆ। ਚਲੋ ਵੱਜ ਕਿਸੇ ਦੇ ਵੀ ਸਕਦੀਆਂ, ਸਾਡੇ ਵੀ ਵੱਜਦੇ, ਸਵਾਦ ਤੇ ਤਾਂ ਆਉਂਦਾ ਬਾਅਦ ਚ ਵੀ ਹਿਸਾਬ ਕਿਤਾਬ ਕੀਤੇ ਜਾਂਦੇ ਹੁੰਦੇ ਜੀ, ਕਰ ਲਈਦੇ ਬਾਅਦ ਚ ਵੀ ਆਉਂਦੇ ਸਾਨੂੰ ਕਰਨੇ ਕੀਤੇ ਬੜੇ। ਤੇ ਇੱਕ ਹੋਰ ਗੱਲ ਦੱਸੀਏ ਵੀ ਉਹਨਾਂ ਸਮਿਆਂ 'ਚ ਹੁਣ ਤੁਸੀਂ ਦੱਸੋ ਵੀ ਸੁੱਚਾ ਸੂਰਮਾ ਦੇ ਹੈ ਹੀ ਐ ਸੀ ਤੇ ਯੋਧਾ ਵੀ ਹੈਗਾ ਸੀ, ਖਿਡਾਰੀ ਵੀ ਹੈਗਾ ਸੀ ਤੇ ਸ਼ਿਕਾਰੀ ਵੀ ਹੈਗਾ ਸੀ, ਗੰਡਾਸਾ ਘੋੜੀ ਬੜਾ ਕੁਝ ਸੀ ਉਹਦੇ ਕੋਲ। ਹੁਣ ਤੁਸੀਂ ਇਹ ਹਿਸਾਬ ਲਾਓ ਵੀ ਹੁਣ ਇੱਥੇ ਮਿਰਜ਼ਾ ਸਾਹਮਣੇ ਖਲੋ ਜੂ ਉਹਦੇ, ਉਹਦੇ ਮਿਰਜ਼ੇ ਤਿੰਨ ਬਣਨੇ ਜੇ ਹੁਣ, ਇਹ ਮੈਂ ਬਣਾਉਣ ਲੱਗਾ ਜੇ ਮਿਰਜ਼ੇ ਉਹਦੇ, ਜੇ ਜਿਹਦਾ ਤੁਸੀਂ ਅਸਲੀ ਮਿਰਜ਼ੇ ਦਾ ਨਾਂ ਲੈਂਦੇ ਜੇ ਨਾ, ਮੇਰੀ ਨਿਗਾਹ ਦੇ ਵਿੱਚ ਮੈਂ ਇਹ ਨਹੀਂ ਆਂਦਾ ਭਾਵੇਂ ਸੁੱਚਾ ਮੇਰਾ ਮਾਮਾ ਜਾਂ ਭਾਪੇ ਦਾ ਮਾਮਾ ਛੱਡੇ ਕਿਸੇ ਦਾ ਮਾਮਾ ਵੀ ਹੋਵੇ, ਮੈਂ ਕਹਿੰਦਾ ਕੋਈ ਹੋਰ ਵੀ ਬੰਦਾ ਹੋਵੇ ਜਿਹਦੀ ਜਿੱਥੇ ਇੱਜ਼ਤ ਬਣਦੀ ਉਹਦੀ ਬਣਦੀ ਆ, ਉਹਦੀ ਗੱਲ ਬਣਦੀ ਆ। ਹੁਣ ਬਾਪੂ ਹਰਦਿਆਲ ਸਿੰਘ ਮੇਰਾ ਕੀ ਲੱਗਦਾ ਸੀ, ਦੱਸਿਆ ਨਾ, ਹੈਗਾ ਨਾ ਕਿਰਦਾਰ ਬੰਦੇ ਦਾ। ਇਹ ਗੱਲਾਂ ਹੁੰਦੀਆਂ ਜਿੱਥੇ ਬੰਦੇ ਦੇ ਕੋਈ ਗੱਲ ਹੋਵੇ, ਜ਼ਰੂਰੀ ਨਹੀਂ ਹੁੰਦਾ ਵੀ ਮੈਂ ਕਹਾਂ ਵੀ ਸਾਡੇ ਹੀ ਸਾਰੇ ਹੋਏ ਆ, ਸਾਰੇ ਹੀ ਹੋਏ ਆ, ਮੰਨ ਲਓ ਬੜੇ ਬੜੇ ਦੁਨੀਆ ਤੇ ਹੋਏ ਆ। ਪਰ ਹੁਣ ਮੈਂ ਤੁਹਾਨੂੰ ਸੁੱਚੇ ਵਿਰਕ ਦੇ ਸਾਹਮਣੇ ਮਿਰਜੇ ਤਿੰਨ ਖਿਲਾਰ ਦੋ ਭਾਵੇਂ, ਉਹ ਨਿੱਕੇ ਹੋ ਜਾਣੇ ਜੇ ਮਿਰਜੇ ਦੇ, ਤਿੰਨ ਮਿਰਜੇ ਵੀ ਸੁੱਚੇ ਵਿਰਕ ਦੇ ਸਾਹਮਣੇ ਛੋਟੇ ਹੋ ਜਾਣੇ ਜੇ। ਉਹ ਕਿਸ ਤਰ੍ਹਾਂ ਹੋਣੇ ਹੁਣ ਮੈਂ ਤੁਹਾਨੂੰ ਦੱਸਦਾ, ਮੈਨੂੰ ਆ ਗੱਡੀ ਭੀੜ ਭੜੱਕਾ ਲੰਘ ਲੈਣ ਦਿਓ। ਉਹ ਚੱਲ ਭਰਾਵਾ ਅੱਗੇ। ਤੇ ਹੁਣ ਮੈਨੂੰ ਇਹ ਦੱਸੋ, ਅੱਜ ਕੱਲ੍ਹ ਤੇ ਅਸੀਂ ਆਹ phone message, voice message, Insta, Facebook, YouTube, WhatsApp, ਪਤਾ ਨਹੀਂ ਕੀ ਬਲਾਵਾਂ ਸ਼ਲਾਵਾਂ, ਇਸ਼ਕ ਮੁਹੱਬਤ ਪਿਆਰ ਦੀਆਂ ਖੇਡਾਂ ਜਿਹੜੀਆਂ ਹੁੰਦੀਆਂ।
ਹੁਣ ਮੈਨੂੰ ਦੱਸੋ, ਇਹ ਤੋਂ ਪਹਿਲਾਂ ਵੀ ਸਮਾਂ ਹੈਗਾ ਸੀ ਕੋਈ? ਫੋਨਾਂ ਤੋਂ ਵੀ ਪਿਛਾਂਹ ਚੱਲ ਜਾਓ, ਚਿੱਠੀਆਂ ਤੇ ਚੱਲ ਜਾਓ, ਤੇ ਉਹ ਸਮਾਂ ਦੱਸੋ ਜਦੋਂ ਚਿੱਠੀਆਂ ਹੀ ਨਹੀਂ ਹੁੰਦੀਆਂ, ਜਿਹਨਾਂ ਜਿਹੜੇ ਬੰਦੇ ਪੜ੍ਹੇ ਹੀ ਨਹੀਂ, ਲਿਖੇ ਨਹੀਂ, ਜਿਹਨਾਂ ਨੂੰ ਪਤਾ ਹੀ ਕੋਈ ਨਹੀਂ, ਅੰਗੂਠਾ ਛਾਪ ਨੇ, ਉਹਨਾਂ ਨੂੰ ਪਤਾ ਹੀ ਨਹੀਂ। ਹੁਣ ਫਿਰ ਵੀ ਲੋਕ ਪਿੱਛੇ ਫੁੱਲ ਫੁੱਲ ਜੇ ਦਿਲ ਦੂਜੇ ਬਣਾ ਲੈਂਦੇ ਹੁੰਦੇ ਬੜਾ ਕੁ, ਤੇ ਉਹ ਤੇ ਹੈਗਾ ਹੀ ਨਹੀਂ ਉਹ ਸਮਾਂ। ਹੁਣ ਤੁਸੀਂ ਇਹ ਹਿਸਾਬ ਲਾਓ ਕਿ ਉਹ ਕਿਹੋ ਜਿਹਾ ਬੰਦਾ ਹੋਊ, ਬੱਕੀ ਦੇ ਘੋੜੀ ਤੇ ਸਾਹਿਬਾਂ ਬਿਠਾ ਕੇ ਲੈ ਆ ਪਿੰਡ, ਘੋੜੀ ਦੇ ਸਾਹਿਬਾਂ ਨਾਲ ਕਿੱਥੋਂ ਲੱਭ ਗਈ ਉਹਨੂੰ ਸਾਹਿਬਾਂ ਯਾਰ? ਉਹ ਆਂਦੇ ਇਸ ਤਰ੍ਹਾਂ ਹੀ ਜਿਨ੍ਹਾਂ ਨੂੰ ਪਤਾ ਪਤਾ ਹੀ ਹੈ, ਤੇ ਹੁਣ ਮੈਂ ਕੀ ਦੱਸਾਂ ਯਾਰ, ਕੀ ਹਿਸਾਬ ਦਾ, ਐਵੇਂ ਨਾ ਕਿਸੇ ਨਾਲ ਵੈਰ ਪਾ ਲਈਏ ਵੀ ਕੰਮ ਤੇ ਹੈਗਾ ਹੀ ਤੇ ਹੁਣ ਹੋਇਆ ਹੈ ਤੇ ਹੁਣ ਕੀ ਕਰੀਏ। ਪਤਾ ਨਹੀਂ ਉਹ ਕਿਹੜੀ ਸਾਹਿਬਾਂ ਦੱਸਦੇ ਉਹਨਾਂ ਦੇ ਨਾਲ ਨਾਲ ਘੋੜੀ ਦੇ ਹੁੰਦੇ ਸੀ ਉਹਦੇ ਸਾਹਿਬਾਂ। ਇਹ ਤੇ ਮਿਰਜ਼ਾ ਹੀ ਜ਼ਿਆਦਾ ਵੱਡਾ ਸੀ ਤੇ ਹੋਰ ਬਾਪੂ ਅਗਲੇ ਮਨੇ ਸਾਹਣ ਸੀ ਉਹਦਾ ਜਿਹੜਾ ਭਾਈਆ ਜਿਹੜਾ ਦਾਦਾ ਸਾਡਾ, ਉਹਨੇ ਹਰ ਮਾਰਿਆ ਦਬਕਾ ਦੁਬਕਾ ਇਹਨੂੰ, ਓਏ ਆਹ ਕੰਮ ਜੇ ਨਹੀਂ ਮੈਨੂੰ ਤੇਰਾ ਚੰਗੇ ਲੱਗਦੇ, ਦੌੜ ਜਾ ਦੌੜ ਜਾ, ਨੂੰ ਲੈ ਕੇ ਘੋੜੀ ਤੇ ਹੈਂ। ਦੱਸ ਓਏ, ਕਮਾਲ ਆ ਬੰਦਿਆਂ ਦੀਆਂ ਯਾਰ, ਕਿਹੋ ਜਿਹੇ ਬੰਦੇ ਹੋਏ ਧਰਤੀ ਤੇ ਇੱਥੇ। ਆਹ ਕੰਮ ਵੀ ਜੱਟੋ ਐਵੇਂ ਨਹੀਂ, ਬੰਦੇ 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 ਨਸਲਾਂ ਵਾਲੇ ਬੰਦੇ ਇੱਥੇ ਹੀ ਜੇ, ਇੱਥੇ ਹੀ ਫਿਰਦੀਆਂ ਉਹ ਨਸਲਾਂ। ਜ਼ਰੂਰੀ ਨਹੀਂ ਉਹ ਗਰੀਬੀ ਦੀ ਰੇਖੀ 'ਚ ਰੇਖਾ 'ਚ ਵੀ ਫਿਰਨ ਡਏ ਜੇ ਤੇ ਅਮੀਰੀ 'ਚ ਜ਼ਰੂਰੀ ਨਹੀਂ ਲੱਭਣੇ ਉਹ ਬੰਦੇ, ਇੱਦਾਂ ਹੀ ਤੁਰਦੇ ਫਿਰਦੇ ਲੱਭਣੇ ਜੇ ਉਹ। ਉਹ ਨਸਲਾਂ ਜਿਹੜੀਆਂ ਚੱਲੀਆਂ ਆਉਂਦੀਆਂ ਅੱਗੋਂ, ਉਹ ਨਸਲਾਂ ਕਿੱਥੇ ਜੁੜ ਗਈਆਂ ਜਾ ਕੇ, ਕਿੱਥੇ ਸੁੱਚਾ ਵਿਰਕ ਗੰਡੀ ਵਿੰਡੀਆ ਦਾਦੇ ਦਾ ਸਾਲਾ, ਕਿੱਥੇ ਦਾਦਾ, ਕਿੱਧਰ ਅਸੀਂ, ਕਿੱਥੇ ਭੇਜਾ, ਕਿੱਥੇ ਉਹ ਵਧਾਵਾ ਸੋਂ ਜਿਹੜੀ ਸਾਡੀ ਅੰਸ਼ ਬੰਸ਼ ਆ, ਜਿੱਥੋਂ ਵੱਧ ਵੱਧ ਕੇ ਗੰਡਾਸਾ ਮਾਰਦਾ ਹੁੰਦਾ ਸੀ ਦਾਦਾ, ਦਾਦੇ ਦਾ ਦਾਦਾ। ਆਏ ਤੇ ਮੈਂ ਦਾਦੇ ਤੱਕ ਹੀ ਬੈਠਾ ਜੇ, ਆਏ ਤੇ ਮੈਂ ਦਾਦੇ ਤੱਕ ਹੀ ਬੈਠਾ ਜੇ। ਦਾਦਾ ਸਾਡਾ ਲੜਨ ਲੁੜਨ ਨੂੰ ਨਹੀਂ ਆਂਦਾ ਹੁੰਦਾ ਵੀ ਨਹੀਂ ਬਿਲਕੁਲ ਨਹੀਂ ਲੜਨਾ, ਉਹ ਆਂਦਾ ਹੁੰਦਾ ਵੀ ਲੜਨਾ ਲੁੜਨਾ ਕੋਈ ਨਹੀਂ, ਥਾਣੇ ਜਾਣਾ ਨਹੀਂ, ਆਜੋ ਘੁਲ ਕੇ ਵੇਖੀਏ, ਜ਼ੋਰ ਵੇਖੋ, ਲੜਾਈ ਨਹੀਂ ਜਾਣੀ, ਲੜਾਈ ਨਹੀਂ ਕਰਨੀ, ਥਾਣੇ ਠੂਣੇ ਬਿਲਕੁਲ ਨਹੀਂ ਜਾਣਾ। ਇਹ ਤੇ ਸਾਡਾ ਆਪਣਾ ਦਾਦੇ ਦਾ ਕੀ ਆ। ਤੇ ਜਿੱਦਾਂ ਕਿਤੇ ਥੋੜ੍ਹੀ ਯਾਦ ਦਾਦੇ ਦੇ ਦਾਦੇ ਦੀ ਅੜ ਗਈ ਤੇ ਉਹਨੇ ਆਖਣਾ ਪੁੱਤ ਤੂੰ ਇੱਧਰ ਆ ਮੇਰੇ ਕੋਲ ਆ, ਮੈਂ ਤੈਨੂੰ ਦੱਸਦਾ ਕਿਸ ਤਰ੍ਹਾਂ ਵੱਧ ਵੱਧ ਮਾਰੀ ਦੀਆਂ। ਵਧਾਵਾ ਸੋ ਸੀ ਨਾ ਸਾਡੇ ਟੱਬਰ ਦਾ ਸਭ ਤੋਂ ਵੱਡਾ, ਉਹਦਾ ਨੇ ਗੰਡਾਸਾ ਹੀ ਬੜਾ ਤਕੜਾ ਸੀ ਤੇ ਉਹ ਵੱਧ ਵੱਧ ਮਾਰਦਾ ਹੁੰਦਾ ਸੀ। ਤੇ ਜਿੱਦਣ ਕਿਤੇ ਉਹਨੇ ਆਵਾਜ਼ ਦੇ ਦਿੱਤੀ ਮੈਨੂੰ, ਕੋਈ ਨਹੀਂ ਆਪਣਾ ਤੇਰਾ ਦਾਦਾ ਘੁਲਦਾ ਘਲਦਾ ਹੀ ਆ ਜ਼ਿਆਦਾ, ਇਹ ਜ਼ੋਰ ਜ਼ਾਰ ਹੀ ਵੇਂਦਾ ਤੇ ਤੂੰ ਕੋਈ ਨਹੀਂ ਆ ਜਾ ਮੈਂ ਤੈਨੂੰ ਦੱਸਦਾ। ਤੇ ਫੇਰ ਫੇਰ ਕਹਾਣੀ ਕਿੱਧਰ ਨੂੰ ਜਾਊਗੀ ਦੱਸੋ।
ਵਿਗੜ ਸਕਦੀ ਹੈ ਨਾ ਕਹਾਣੀ। ਇਹ ਕਰਕੇ ਲੜਾਈਆਂ ਬਿਲਕੁਲ ਮਾੜੀਆਂ ਜੇ। ਅੱਗੇ ਵੀ ਤੁਹਾਨੂੰ ਦੱਸਿਆ ਸੀ ਵੀ ਲੋਕ ਇੰਨਾ ਹੀ ਦੱਸਦੇ ਲੜਾਈ ਦਾ ਨਾਮ ਮਾੜਾ। ਮੈਂ ਤੁਹਾਨੂੰ ਇਹ ਵੀ ਦੱਸਤਾ ਵੀ ਲੜਾਈ ਦਾ ਨਾਮ ਕਿਉਂ ਮਾੜਾ। ਅੱਜ ਤੱਕ ਤੁਹਾਨੂੰ ਇਹ ਵੀ ਨਹੀਂ ਕਿਸੇ ਨੇ ਦੱਸਿਆ। ਪਿੱਛੇ ਦੱਸਿਆ ਮੈਂ ਵੀ ਲੜਾਈ ਲੜਾਈ ਪੰਜ ਸੱਤ ਵਾਰੀ ਕਹੋ ਤੇ ਤੁਹਾਡਾ ਸਾਰਾ ਮੂੰਹ ਹੀ ਲੜਨ ਲੱਗ ਪੈਂਦਾ, ਦੰਦ ਤਾਲੂ ਦੂਜਾ ਤੀਜਾ ਆਪਸ ਵਿੱਚ ਲੜਨ ਤਾਂ ਲੜਾਈ ਦਾ ਨਾਮ ਮਾੜਾ। ਇਹ ਕਰਕੇ ਲੜਾਈ ਨਾ ਲੜੋ। ਤੇ ਆਹ ਅੱਜ ਕੱਲ੍ਹ ਦੀ ਤੇ ਬਿਲਕੁਲ ਹੀ ਨਾ ਨਾ ਲੜੋ। ਆਹ ਕੋਈ ਗੱਲ ਹੈ ਬੰਦਿਆਂ ਵਾਲੀ? ਚੰਗਾ ਭਲਾ ਅਗਲਿਆਂ ਨੇ ਮਾਂ ਨੇ ਰੀਝਾਂ ਨਾਲ ਵੀਹ ਪੱਚੀ ਸਾਲਾਂ 'ਚ ਪਾਲਿਆ ਹੁੰਦਾ ਵਾ, ਵਧੀਆ ਖਾ ਪਾ ਕੇ, ਤੇ ਆ ਦੋ ਮਿੰਟ ਨਹੀਂ ਲੱਗਦੇ ਤੇ ਠੱਕ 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 ਕਰਕੇ ਮਾਰ ਕੇ ਗਾਂਹ ਜਾਂਦੇ। ਇਹ ਗੱਲ ਥੋੜ੍ਹੀ ਬੰਦਿਆਂ ਵਾਲੀ, ਇਹ ਕੋਈ ਸੂਰਮਿਆਂ ਵਾਲੀ ਗੱਲ ਵੀ ਨਹੀਂ ਆ ਤੇ ਯੋਧਿਆਂ ਵਾਲੀ ਗੱਲ, ਇਹਨੂੰ ਮੈਂ ਨਹੀਂ ਗਿਣਦਾ। ਇਹ ਤੇ ਖੱਚਾਂ ਵਾਲੀਆਂ ਗੱਲਾਂ ਜੇ, ਚਵਲਾਂ ਵਾਲੀਆਂ। ਹਾਂ, ਬਰਾਬਰ ਹੋ ਜੇ ਕੰਮ, ਤੇਰੇ ਕੋਲ ਹੀ ਪਿਸਤੌਲ, ਅੱਗੇ ਵੀ ਪਿਸਤੌਲ, ਤੇਰੇ ਕੋਲ ਰਫਲਾਂ, ਅੱਗੇ ਕੋਈ ਰਫਲਾਂ, ਫਿਰ ਬਰਾਬਰ ਮੈਚ ਖੇਡੋ, ਉਹ ਵੱਖਰੀ ਗੱਲ ਹੈ। ਇਹ ਕੀ ਗੱਲ ਹੋਈ? ਇਕੱਲਾ ਤੁਰਿਆ ਜਾਂਦਾ ਬੰਦਾ ਠੱਕ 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 ਮਾਰ ਕੇ ਤੇ ਗਾਂਹ। ਇਹ ਇਹ ਕੋਈ ਸੂਰਮਤਾਈ ਇਹ ਨਹੀਂ ਜੇ ਅਸੀਂ ਸੂਰਮਤਾਈ ਮੰਗਦੇ। ਅਸੀਂ ਸੂਰਮਤਾਈ ਮੰਗਦੇ ਪਹਿਲਾਂ ਹਿੱਕ ਦਾ, ਪੱਟਾਂ ਦਾ ਜ਼ੋਰ। ਇੱਧਰ ਆ ਓਏ ਭੁੜੀਏ, ਆ ਫਿਰ ਤੂੰ ਛੱਤਰ ਫੜ ਤੇ ਮੈਨੂੰ ਚਵਲੀ ਫੜਾ, ਆ ਵੇਖੀਏ। ਇਹ ਹੁੰਦੀਆਂ ਹੀ ਆ। ਆਪਾਂ ਗੇਮ ਕਰੀਏ, ਭੱਜ ਕੇ ਵੇਖ ਮੇਰੇ ਨਾਲ, ਘੁਲ ਕੇ ਵੇਖ ਮੇਰੇ ਨਾਲ, ਕਬੱਡੀ ਖੇਡ ਕੇ ਵੇਖ ਮੇਰੇ ਨਾਲ, ਕੋਈ ਗੇਮ ਕਰਕੇ ਵੇਖ, ਤੂੰ ਮਿਹਨਤ ਕਰਕੇ ਕੰਮ, ਬਿਜ਼ਨਸ ਬਿਜ਼ਨਸ 'ਚ ਮੈਨੂੰ ਡੇਗ, ਕਾਰੋਬਾਰ 'ਚ ਮੈਨੂੰ ਡੇਗ, ਕੰਪੀਟੀਸ਼ਨ ਕਰ ਮੈਨੂੰ। ਇਹ ਗੱਲਾਂ, ਇਹ ਜਿੱਤ ਹਾਰ ਆ ਹੁੰਦੀ ਜੇ। ਆ ਜਿੱਤ ਹਾਰ ਨੂੰ ਐ ਪਾਣੀ ਜੇ ਮੰਨਦੇ, ਇਹ ਤੇ ਕੁੱਤੇ ਜੇ ਕੰਮਾਂ ਨੂੰ ਬਿਲਕੁਲ ਨਹੀਂ। ਚੰਗਾ ਜੀ, ਸਤਿ ਸ੍ਰੀ ਅਕਾਲ।